ਉਹਦਾ ਟੱਬਰ ਮਾਂ ਨਾ ਪੇ ਘਰ ਵਾਲਾ ਮੇਰਾ ਮੁੱਕਿਆ ਪਿਆ ਆ। ਚਾਰ ਚਾਰ ਭੈਣਾਂ ਸੀਗੀਆਂ, ਸਾਡਾ ਕੋਈ ਨਹੀਂ ਹੈਗਾ।
accident ਕਿੱਦਾਂ ਹੋਇਆ ਬੀਬੀ ਜੀ?
ਸਾਨੂੰ ਨੀ ਕੁਛ ਪਤਾ ਹੈ। ਕਿਰਾਇਆ ਚੱਲਾ ਸੀਗਾ।
ਕਾਹਤੇ ਸੀਗਾ ਮੁੰਡਾ?
ਮੋਟਰਸਾਈਕਲ ਤੇ। ਗੱਡੀ ਉੱਤੇ ਚੜਾਤੀ, ਮਾਰ ਚੜਿਆ ਨੇ, ਦੇਖਿਆ ਜੀ। ਆਵੇ ਅਸੀਂ ਇਕੱਲੇ ਰਹਿ ਕੇ, ਸਾਡਾ ਕੋਈ ਨਹੀਂ ਹੈਗਾ।
ਕਿੰਨੀ ਕੁ ਉਮਰ ਦਾ ਹੈ ਮੁੰਡਾ?
40 ਕੁ ਸਾਲ ਦੀ ਹੋਣੀ ਆ।
ਬੱਚੇ ਕਿੰਨੇ ਉਹਦੇ?
ਇੱਕ ਕੁੜੀ ਆ ਜੀ। ਸਾਡੇ ਘਰ ਕੋਈ ਮੁੰਡਾ ਨਹੀਂ ਰਹਿ ਗਿਆ ਸਾਡਾ, ਮੇਰਾ ਭਰਾ ਕੱਲਾ ਸੀ।
ਕਿੰਨੀਆਂ ਭੈਣਾਂ ਦਾ ਭਰਾ ਸੀ?
ਕਿਰਾਏ ਤੇ ਅਸੀਂ ਰਹਿੰਦੇ ਆ ਭਰਾਵਾ, ਸਾਡਾ ਘਰ ਆਪਣਾ ਵੀ ਹੈ ਨਹੀਂ।
ਇਹਦੇ ਵਿੱਚ ਇੱਕ ਹਤੇਸ਼ ਸ਼ਰਮਾ ਸਨ of Ravinder Sharma, ਵਾਸੀ ਪਠਾਨਕੋਟ ਦਾ ਇਹ ਰਹਿਣ ਵਾਲਾ ਹੈ ਤੇ ਗੁੜਗਾਉਂ ਨੌਕਰੀ ਕਰਦਾ। ਇਹ ਆਪਣੇ ਪਰਿਵਾਰ ਸਮੇਤ HR 26 FV 8417 ਗੱਡੀ ਤੇ ਜਾ ਰਿਹਾ ਸੀਗਾ ਗੁਰਾਇਆ ਸਾਈਡ ਤੋਂ ਗੁੜਗਾਉਂ ਨੂੰ। ਇਹਨਾਂ ਦੇ ਅੱਗੇ ਇੱਕ ਮੋਟਰਸਾਈਕਲ ਜਾ ਰਿਹਾ ਸੀਗਾ। ਮੋਟਰਸਾਈਕਲ ਨੰਬਰ PB 37K 4581 Hero Splendor ਆ, ਜੋ ਜਸਪ੍ਰੀਤ ਕੌਰ ਰੁੜਕਾ ਖੁਰਦ ਦੇ ਨਾਂ ਤੇ ਇਹਦੀ ਆਰਸੀ ਆ। ਤੇ ਹਜੇ ਮਰਨ ਵਾਲੇ ਬੰਦੇ ਦਾ ਪਤਾ ਨਹੀਂ ਲੱਗਾ ਕੌਣ ਆ ਨੂੰ। ਜਿਹੜੀ ਆ ਡੈੱਡ ਬੋਡੀ ਸਿਵਲ ਹਸਪਤਾਲ ਫਿਲੌਰ ਪਹੁੰਚਾਤੀ ਆ। ਇਹਦੇ ਵਾਰਸਾਂ ਤੋਂ ਪਤਾ ਕਰਕੇ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।